ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ D five channel Punjabi. Shiromani Akali Dal ਦੇ ਸੁਖਬੀਰ ਬਾਦਲ ਉੱਪਰ ਹਮਲਾ ਕਰਨ ਵਾਲੇ ਭਾਈ Naraien Singh Chaura ਦੀ ਜ਼ਮਾਨਤ ਬੀਤੇ ਦਿਨ ਮਨਜ਼ੂਰ ਕਰ ਲਈ ਗਈ, ਜਿਸ ਉੱਪਰ ਬਹੁਤ ਸਾਰੇ ਸਿਆਸੀ ਲੋਕਾਂ ਨੇ ਵੀ ਇਤਰਾਜ਼ ਕੀਤਾ। ਤਾਂ ਇਸ ਬਾਰੇ ਜਾਣਕਾਰੀ ਦਿੰਦੇ ਹੋਏ Naraien Singh Chaura ਦੇ ਵਕੀਲ ਜਸਪਾਲ ਸਿੰਘ ਮੰਝਪੁਰ ਨੇ ਦੱਸਿਆ ਕਿ ਇੱਕ ਤਾਂ ਜੋ ਭਾਈ ਨਰੈਣ ਸਿੰਘ ਨੇ ਉਹ ਸੀਨੀਅਰ ਸਿਟੀਜ਼ਨ ਨੇ, ਦੂਜਾ ਉਹਨਾਂ ਨੂੰ ਕਾਫੀ ਸਮਾਂ ਜੇਲ੍ਹ ਦੇ ਵਿੱਚ ਹੋ ਗਿਆ ਸੀ। ਉਹਨਾਂ ਨੇ ਦੱਸਿਆ ਕਿ ਗ੍ਰਿਫਤਾਰੀ ਜਦੋਂ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਹਨਾਂ ਦੀ ਹੁੰਦੀ ਹੈ ਔਰ ਉਸ ਦੌਰਾਨ ਉਹਨਾਂ ਨੂੰ ਅੰਮ੍ਰਿਤਸਰ ਜੇਲ੍ਹ ਵਿੱਚ ਸ਼ਿਫਟ ਕਰਨ ਦੀਆਂ ਜਦੋਂ ਗੱਲਾਂ ਚੱਲ ਰਹੀਆਂ ਸੀ ਔਰ ਕੀਤਾ ਵੀ ਗਿਆ, ਤਾਂ ਇਸ ਉੱਪਰ ਉਹਨਾਂ ਉੱਪਰ ਹਮਲੇ ਦੀ ਕੋਸ਼ਿਸ਼ ਕੀਤੀ ਗਈ। ਇਸ ਬਾਰੇ ਖੁਲਾਸਾ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਉੱਪਰ ਹਮਲਾ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਰੋਪੜ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ। ਦੱਸ ਦਈਏ ਕਿ ਬੀਤੇ ਦਿਨ ਉਹਨਾਂ ਦੀ ਜ਼ਮਾਨਤ ਅਰਜ਼ੀ ਜੋ ਸੀ ਉਹ ਮਨਜ਼ੂਰ ਹੋ ਗਈ ਹੈ। ਇਸੇ ਦੇ ਨਾਲ ਉਹਨਾਂ ਨੇ ਕਿਹਾ ਕਿ ਅੱਜ ਜ਼ਮਾਨਤੀ ਬੌਂਡ ਭਰਨ ਤੋਂ ਬਾਅਦ ਸ਼ਾਮ ਤੱਕ ਭਾਈ Naraien Singh Chaura ਜੋ ਨੇ ਉਹ ਬਾਹਰ ਆ ਸਕਦੇ ਨੇ, ਜੇਲ੍ਹ ਤੋਂ ਰਿਹਾ ਹੋ ਸਕਦੇ ਨੇ। ਹੋਰ ਵੀ ਬਹੁਤ ਸਾਰੇ ਖੁਲਾਸੇ ਉਹਨਾਂ ਨੇ ਕੀਤੇ ਨੇ, ਕੀ ਕੁਝ ਕਿਹਾ ਹੈ ਆਓ ਇੱਕ ਨਜ਼ਰ ਮਾਰਦੇ ਹਾਂ।
ਦੇਖੋ, ਭਾਈ Naraien Singh Chaura ਨੂੰ ਚਾਰ ਦਸੰਬਰ ਵੀਹ ਸੌ ਚੌਵੀ ਨੂੰ ਅਰੈਸਟ ਕੀਤਾ ਸੀਗਾ ਅਤੇ ਉਦੋਂ ਤੋਂ ਉਹਨਾਂ ਦਾ ਬਾਰਾਂ ਤੇਰਾਂ ਦਿਨ ਦਾ ਪੁਲਿਸ ਰਿਮਾਂਡ ਸੀ, ਬਾਅਦ 'ਚ ਜੇਲ੍ਹ 'ਚ ਗਏ। ਅਤੇ ਇਹ ਗੱਲ ਕਿਤੇ ਆਈ ਨਹੀਂ, ਮੈਂ ਤੁਹਾਡੇ ਪਹਿਲੀ ਵਾਰ ਕਰ ਦਿੰਦਾ। ਜੇਲ੍ਹ ਦੇ ਉੱਤੇ ਵੀ ਉਹਨਾਂ ਦੇ ਉੱਤੇ ਬਾਦਲ ਦਲ ਵੱਲੋਂ ਅਟੈਕ ਕਰਨ ਦਾ ਯਤਨ ਕੀਤਾ ਗਿਆ, ਜਿਹਦਾ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਜੇਲ੍ਹ 'ਚ ਨਹੀਂ ਰੱਖਿਆ, ਰੋਪੜ ਜੇਲ੍ਹ ਦੇ ਵਿੱਚ ਟ੍ਰਾਂਸਫਰ ਕਰਤਾ। ਅੱਜ ਦੀ ਤਰੀਕ 'ਚ ਰੋਪੜ ਜੇਲ੍ਹ 'ਚ ਆ। ਅਸੀਂ ਪੰਜ ਮਾਰਚ ਵੀਹ ਸੌ ਪੱਚੀ ਨੂੰ ਉਹਨਾਂ ਦੀ ਜ਼ਮਾਨਤ ਫਾਈਲ ਕਰਤੀ ਸੀਗੀ। ਕੇਸ ਉਹਨਾਂ ਦਾ ਆ ਚੁੱਕਿਆ, ਚਲਾਨ ਕੋਰਟ ਪੁਲਿਸ ਨੇ ਦੇ ਦਿੱਤਾ ਹੈਗਾ। ਉਹਨਾਂ ਦੇ ਖਿਲਾਫ ਤਿੰਨ ਸੌ ਸੱਤ ਦੇ ਨਵੀਂ ਇੱਕ ਸੌ ਨੌ ਬੀ ਐਨ ਐਸ ਦੇ ਚਾਰਜ ਫਰੇਮ ਹੋ ਗਏ ਆ, ਪੱਚੀ ਸਤਾਈ ਆਰਮਜ਼ ਐਕਟ ਦੇ ਚਾਰਜ ਫਰੇਮ ਹੋ ਚੁੱਕੇ ਆ, ਗਵਾਹੀਆਂ 'ਤੇ ਲੱਗ ਚੁੱਕਿਆ ਕੇਸ। ਇਨ ਬਿਟਵੀਨ ਅਸੀਂ ਬੇਲ ਲਾਈ ਸੀਗੀ ਅਤੇ ਪੰਜ ਮਾਰਚ ਤੋਂ ਬਾਅਦ ਹੁਣ ਇੱਕ ਦੋ ਤਰੀਕਾਂ ਪੈ ਕੇ ਪੱਚੀ ਮਾਰਚ ਵੀਹ ਸੌ ਪੱਚੀ ਨੂੰ ਜਿਹੜੀ ਉਹਨਾਂ ਦੀ ਜ਼ਮਾਨਤ ਅਲਾਓ ਹੋ ਗਈ। ਜਿਹੜੀ ਸਾਡੀ ਪਟੀਸ਼ਨ ਦਾ ਗਰਾਊਂਡ ਸੀਗੀ ਵੀ ਕਿਹੜੇ ਗਰਾਊਂਡ ਦੇ ਉੱਤੇ ਲਾਈ, ਉਹਦੇ 'ਚ ਇਹ ਵੀ ਇੱਕ ਤਾਂ ਸੀਨੀਅਰ ਸਿਟੀਜ਼ਨ ਹੈ, ਸੱਤਰ ਸਾਲ ਦੀ ਉਮਰ ਹੈਗੀ ਭਾਈ ਨਰੈਣ ਸਿੰਘ ਦੀ, ਅਤੇ ਦੂਸਰਾ ਇਹਦੇ ਵਿੱਚ ਸੁਖਬੀਰ ਬਾਦਲ ਦਾ ਅਜੇ ਤੱਕ ਬਿਆਨ ਜਿਹੜਾ ਉਹ ਪੁਲਿਸ ਨੇ ਨਹੀਂ ਦਿੱਤਾ, ਨਾ ਸੁਖਬੀਰ ਬਾਦਲ ਨੇ ਕਿਤੇ ਨਾ ਮੀਡੀਆ 'ਚ ਕਿਹਾ, ਨਾ ਉਹਨਾਂ ਨੇ ਆਪਣੀ ਕੋਰਟ ਤੱਕ ਪਹੁੰਚ ਕੀਤੀ ਵੀ ਮੇਰਾ ਬਿਆਨ ਨੋਟ ਨਹੀਂ ਕੀਤਾ। ਦੂਸਰਾ ਇਹਦੇ ਵਿੱਚ ਜਿਹੜੀ ਚਲਾਨ ਦੇ ਵਿੱਚ ਵੀ ਇਨੀਸ਼ੀਅਲ ਵੀ ਗੱਲ ਕੀਤੀ ਸੀਗੀ ਵੀ ਨੋ ਇੰਜਰੀ ਕੇਸ ਆ, ਕਿਸੇ ਦੇ ਕੋਈ ਸੱਟ ਫੇਟ ਨਹੀਂ ਲੱਗੀ ਹੈਗੀ, ਕੋਈ ਇੰਜਰੀ ਨਹੀਂ ਹੈਗੀ, ਕੋਈ ਜ਼ਖਮੀ ਵੀ ਨਹੀਂ ਹੋਇਆ, ਇਹ ਕਿਸੇ ਨੂੰ ਝਰੀਟ ਵੀ ਨਹੀਂ ਆਈ, ਕਿਸੇ ਨੂੰ ਛਰਾ ਵੀ ਨਹੀਂ ਲੱਗਾ। ਸੋ ਉਹ ਤਾਂ ਇੱਕ ਹਵਾਈ ਫਾਇਰ ਦਾ ਕੇਸ ਆ ਜਿਹੜਾ ਆਮ ਪਿੰਡਾਂ ਦੇ ਵਿੱਚ ਤਿੰਨ ਸੌ ਛੱਤੀ 'ਚ ਹੁੰਦਾ, ਕਿਸੇ ਦੇ ਤਿੰਨ ਸੌ ਸੱਤ ਲਵਾਉਣੀ ਆ, ਕਹਿੰਦੇ ਇੱਕ ਹਵਾਈ ਫਾਇਰ ਕਰ ਦਿਓ ਕਿ ਸਾਡੇ 'ਤੇ ਮਾਰਨ ਲੱਗਾ ਸੀ। ਸੋ ਨੋ ਇੰਜਰੀ ਕੇਸ ਆ, ਵਿਕਟਮ ਸੁਖਬੀਰ ਬਾਦਲ ਦਾ ਬਿਆਨ ਨਹੀਂ ਨੋਟ ਕੀਤਾ, ਏਜਡ ਪਰਸਨ ਹੈ ਅਤੇ ਸੀ ਸੀ ਟੀ ਵੀ ਫੁਟੇਜ ਵੀ ਅਜੇ ਨਹੀਂ ਲੱਗੀ ਕਿਉਂਕਿ ਉਹ ਐਸਜੀਪੀਸੀ ਨੇ ਟੈਂਪਰਡ ਕਰਕੇ ਦਿੱਤੀ ਪੁਲਿਸ ਨੂੰ, ਤਾਂ ਉਹ ਟੈਂਪਰਡ ਦੀ ਫੋਰੈਂਸਿਕ ਜਾਂਚ ਵਾਸਤੇ ਜਿਹੜੀ ਆ ਪੁਲਿਸ ਨੇ ਉਹ ਐਫਐਸਐਲ ਭੇਜੀ ਹੋਈ ਆ। ਉਹ ਆਊਗੀ, ਫਿਰ ਸੀਸੀਟੀਵੀ ਕੋਰਟ 'ਚ ਵੀ ਲੱਗੇਗੀ, ਸਾਨੂੰ ਮਿਲੂਗੀ, ਉਹਦੀ ਰਿਪੋਰਟ ਵੀ ਆਊਗੀ। ਇੱਕ ਜਿਹੜਾ ਅਲੈਜਡ ਵੈਪਨ ਹੈਗਾ ਉਹਦੀ ਵੀ ਰਿਪੋਰਟ ਆਉਣੀ ਆ, ਉਹਦੀ ਸੈਂਕਸ਼ਨ ਵੀ ਅਜੇ ਜਿਹੜੀ ਆਉਣੀ ਹੈਗੀ ਆ। ਜਿਹੜੇ ਉਹਨਾਂ ਦੇ ਘਰੋਂ ਭਾਈ ਨਰਾਇਣ ਸਿੰਘ ਦੇ ਘਰੋਂ ਮੋਬਾਇਲ ਲੈ ਕੇ ਗਏ ਸੀਗੇ, ਉਹਨਾਂ ਦੀ ਵੀ ਰਿਪੋਰਟ ਜਿਹੜੀ ਆ ਫੋਰੈਂਸਿਕ ਜਿਹੜੀ ਆਉਣੀ ਆ। ਤੋ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲਾਸਟ ਇੱਕ ਪੁਆਇੰਟ ਦੇ ਉੱਤੇ ਬੇਲ ਅੜੀ ਸੀ। ਪੁਲਿਸ ਨੇ ਕਿਹਾ ਸੀਗਾ ਵੀ ਇਹਨਾਂ ਦੇ ਖਿਲਾਫ ਪਹਿਲਾਂ ਅਠਾਈ ਪਰਚੇ ਹੈਗੇ ਆ, ਸੋ ਸਾਰੇ ਪਰਚੇ ਬਰੀ ਹੋਏ। ਇਸ ਗੱਲ ਦੀ ਸ਼ਾਹਦੀ ਵੀ ਪੁਲਿਸ ਡੀਐਸਪੀ ਏਸੀਪੀ ਜਸਪਾਲ ਸਿੰਘ ਨੇ ਜਿਹੜਾ ਦੂਸਰਾ ਅਕਿਊਜ਼ ਆ ਧਰਮ ਸਿੰਘ, ਉਹਦੀ ਐਂਟੀਸਪੇਟਰੀ ਬੇਲ ਹਾਈ ਕੋਰਟ ਅਸੀਂ ਲਾਈ ਸੀ, ਉਹਦੇ ਵਿੱਚ ਉਹਦਾ ਐਫੀਡੇਵਿਟ ਲੱਗਿਆ ਜਿਹਦੇ 'ਚੋਂ ਲਿਖਿਆ ਵੀ ਅਠਾਈ ਕੇਸ ਭਾਈ ਨਰਾਇਣ ਸਿੰਘ ਦੇ, ਇੱਕ ਕੇਸ ਭਾਈ ਧਰਮ ਸਿੰਘ ਦਾ, ਸਾਰੇ ਕੇਸ ਜਿਹੜੇ ਆ ਬਰੀ ਹੋ ਚੁੱਕੇ ਆ। ਉਹ ਐਫੀਡੇਵਿਟ ਦੀ ਕਾਪੀ ਅਸੀਂ ਅਦਾਲਤ ਨੂੰ ਦੇ ਦਿੱਤੀ ਸੀ। ਤੇ ਇਸ ਗੱਲ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ ਵੀ ਨੋ ਇੰਜਰੀ ਕੇਸ ਆ, ਵਿਕਟਮ ਦਾ ਬਿਆਨ ਨਹੀਂ ਲਿਖਿਆ, ਏਜਡ ਸੀਨੀਅਰ ਸਿਟੀਜ਼ਨ ਹੈਗਾ ਤੇ ਜਿਹੜੀ ਆ ਉਹ ਕੋਈ ਕੇਸ ਪਹਿਲਾਂ ਨਹੀਂ ਪੈਂਡਿੰਗ, ਕੋਈ ਸਜ਼ਾ ਨਹੀਂ ਹੈਗਾ। ਸੋ ਇਸ ਨੂੰ ਦੇਖਦੇ ਹੋਏ ਜਿਹੜੀ ਆ ਕੱਲ੍ਹ ਸੁਮਿਤ ਘਈ ਐਡੀਸ਼ਨਲ ਸੈਸ਼ਨ ਜੱਜ ਅੰਮ੍ਰਿਤਸਰ ਨੇ ਭਾਈ ਨਰਾਇਣ ਸਿੰਘ ਚੌੜਾ ਦੀ ਜ਼ਮਾਨਤ ਇੱਕ ਲੱਖ ਇੱਕ ਲੱਖ ਦੇ ਜ਼ਮਾਨਤੀ ਦੇ ਨਾਲ ਮਨਜ਼ੂਰ ਕੀਤੀ ਹੈ। ਅੱਜ ਏਸੀਜੀਐਮ ਗੁਰਬੀਰ ਸਿੰਘ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਏਸੀਜੀਐਮ ਆ, ਉਹ ਇਲਾਕਾ ਮੈਜਿਸਟ੍ਰੇਟ ਆ, ਉੱਥੇ ਬੇਲ ਬੌਂਡ ਜਿਹੜੇ ਭਰਨੇ ਆ ਤੇ ਸੰਭਾਵਨਾ ਪੂਰੀ ਆ ਵੀ ਅੱਜ ਦੁਪਹਿਰ ਜਾਂ ਸ਼ਾਮ ਤੱਕ ਭਾਈ ਨਰਾਇਣ ਸਿੰਘ ਚੌੜਾ ਜ਼ਿਲ੍ਹਾ ਜੇਲ੍ਹ ਰੋਪੜ ਤੋਂ ਰਿਹਾ ਹੋ ਜਾਣਗੇ।
ਜੀ ਸਰ, ਵਿਰੋਧੀ ਧਿਰ ਵੱਲੋਂ ਕੋਈ ਬਹਿਸ ਵੀ ਕੀਤੀ ਗਈ, ਇਸ ਨੂੰ ਅਪੋਜ਼ ਵੀ ਕੀਤਾ ਗਿਆ, ਉਹਨਾਂ ਦੇ ਕੀ ਤਰਕ ਸੀਗੇ, ਸੋ ਕੀ ਜਵਾਬ ਉਹਦੇ ਬਾਰੇ ਥੋੜ੍ਹਾ
ਉਹਦੇ 'ਚ ਜੋ ਸਰਕਾਰੀ ਵਕੀਲ ਸੀ ਮੈਡਮ ਸੀ ਐਡਵੋਕੇਟ ਸੀਮਾ ਸੰਧੂ, ਉਹਨਾਂ ਵੱਲੋਂ ਜਿਹੜਾ ਇਹ ਕੀਤਾ ਗਿਆ ਵੀ ਹਾਂ ਹੀਨੀਅਸ ਕ੍ਰਾਈਮ ਆ ਜਾਂ ਇਹ ਸਾਰੀ ਦੁਨੀਆ ਨੇ ਦੇਖਿਆ ਹੈਗਾ ਜਾਂ ਇਹਨਾਂ ਦੇ ਪੁਰਾਣੇ ਕੇਸ ਆ ਸਾਰੇ। ਸੋ ਉਹ ਸਾਰੀਆਂ ਗੱਲਾਂ ਫਿਰ ਡਿਸਕਾਰਟ ਹੋ ਗਈਆਂ, ਕਿਉਂਕਿ ਇਹ ਸਾਰੀ ਦੁਨੀਆ ਨੇ ਕੀ ਦੇਖਿਆ ਜਾਂ ਟੀ ਵੀ 'ਚ ਲਿਆ, ਇਹ ਕੋਰਟ ਨਹੀਂ ਦੇਖਣਾ। ਕੋਰਟ ਦੇ ਜੋ ਪੁਲਿਸ ਨੇ ਚਲਾਨ ਦਿੱਤਾ, ਜੱਜ ਸਾਹਿਬ ਨੇ ਇਹ ਵੀ ਕਿਹਾ ਉੱਥੇ ਵੀ ਤੁਸੀਂ ਵਿਕਟਮ ਦਾ ਬਿਆਨ ਕਿਉਂ ਨਹੀਂ ਲਿਖਿਆ? ਉਹ ਕਹਿੰਦੇ ਜੀ ਅਸੀਂ ਬਾਅਦ 'ਚ ਲਿਖਾਂਗੇ, ਅਜੇ ਵਿਕਟਮ ਕੋਲ ਟਾਈਮ ਹੈ ਨਹੀਂਗਾ। ਅਤੇ ਉਹ ਜੱਜ ਸਾਹਿਬ ਨੇ ਕਿਹਾ ਵੀ ਤੁਸੀਂ ਪਰਮਿਸ਼ਨ ਲਓਗੇ ਕਿਸੇ ਦਾ ਬਿਆਨ ਲਿਖਣ ਵਾਸਤੇ? ਤਾਂ ਉਹ ਪੁਲਿਸ ਅਫਸਰ ਜਿਹੜਾ ਕੋਈ ਉੱਥੇ ਹਾਜ਼ਰ ਸੀ ਐਸ ਆਈ, ਉਹਨੇ ਕਿਹਾ ਜੀ ਹਾਂਜੀ, ਜਦੋਂ ਉਹ ਕਹਿਣਗੇ, ਪਰਮਿਸ਼ਨ ਦੇਣਗੇ, ਫੇਰ ਜਿਹੜਾ ਅਸੀਂ ਬਿਆਨ ਲਿਖਾਂਗੇ। ਸੋ ਵਿਕਟਮ ਦਾ ਬਿਆਨ ਨਾ ਹੋਣਾ ਅਤੇ ਨੋ ਇੰਜਰੀ ਕਰਕੇ ਜਿਹੜਾ ਹੋਇਆ। ਸੋ ਪੁਰਾਣੇ ਕੇਸਾਂ ਦਾ ਉਹਨਾਂ ਨੇ ਜ਼ਿਆਦਾ ਪਹਿਲਾਂ ਬਾਅਦ ਦੇ ਵਿੱਚ ਦਬਾਅ ਪਾਇਆ, ਪਰ ਜਦੋਂ ਅਸੀਂ ਐਫੀਡੈਵਿਟ ਉਹਨਾਂ ਦੇ ਏ ਸੀ ਪੀ ਦੇ ਲਿਆ ਕੇ ਮੂਹਰੇ ਰੱਖਤਾ ਅਤੇ ਜੱਜ ਸਾਹਿਬ ਨੇ ਫਿਰ ਜਿਹੜਾ ਐਸ ਆਈ ਉੱਥੇ ਹਾਜ਼ਰ ਸੀ ਪੈਰਵਾਈ ਅਫਸਰ, ਉਹਦਾ ਬਿਆਨ ਲਿਖਾਇਆ ਵੀ ਹਾਂ ਇਹ ਸਾਰੇ ਬਰੀ ਆ ਨਾ, ਤੁਹਾਡੇ ਏ ਸੀ ਪੀ ਦਾ ਬਿਆਨ ਆ। ਕਹਿੰਦਾ ਜੀ ਬਰੀ ਆ, ਅਤੇ ਸੀਗੇ ਵੀ ਬਰੀ। ਸੋ ਉਹ ਜਿਹੜਾ ਵਿਕਟਮ ਦਾ ਬਿਆਨ ਨਾ ਹੋਣਾ ਅਤੇ ਪਿਛਲਾ ਕੋਈ ਰਿਕਾਰਡ ਨਾ ਹੋਣਾ ਅਤੇ ਨੋ ਇੰਜਰੀ, ਇਹ ਤਿੰਨ ਵੱਡੀਆਂ ਗਰਾਊਂਡਸ ਜਿਹੜੀਆਂ ਉਹਨਾਂ ਨੂੰ ਬੇਲ ਦੀਆਂ ਮਿਲੀਆਂ। ਸਰਕਾਰ ਨੇ ਗੱਲਾਂ ਸਾਰੀਆਂ ਕੀਤੀਆਂ ਪਰ ਉਹ ਖੜ੍ਹ ਨਹੀਂ ਸਕੀਆਂ ਅਦਾਲਤ ਦੇ ਵਿੱਚ।
ਤਾਂ ਵਕੀਲ ਜਸਪਾਲ ਸਿੰਘ ਮੰਝਪੁਰ ਨੇ ਕਿਹਾ ਕਿ ਸੁਖਬੀਰ ਬਾਦਲ ਉੱਪਰ ਜੋ ਹਮਲਾ ਹੋਇਆ ਉਸ ਦੌਰਾਨ ਕਿਸੇ ਨੂੰ ਕੋਈ ਚੋਟ ਨਹੀਂ ਲੱਗੀ, ਉਸ ਵੇਲੇ ਗੋਲੀ ਜੋ ਸੀ ਉਹ ਹਵਾ 'ਚ ਚੱਲੀ, ਇਸ ਕਰਕੇ ਇਸ ਨੂੰ ਹਵਾਈ ਕੇਸ ਹਵਾਈ ਫਾਇਰ ਦਾ ਕੇਸ ਜੋ ਹੈ ਉਹ ਕਿਹਾ ਜਾ ਰਿਹਾ ਹੈ ਔਰ ਦੂਜੇ ਪਾਸੇ ਸੁਖਬੀਰ ਬਾਦਲ ਦਾ ਆਪਣਾ ਕੋਈ ਬਿਆਨ ਨਹੀਂ ਆਇਆ, ਇਸ ਕਰਕੇ ਵੀ ਉਹਨਾਂ ਦੀ ਜ਼ਮਾਨਤ ਅਰਜ਼ੀ ਮਨਜ਼ੂਰ ਹੋ ਗਈ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।